ਮੇਰਾ ਨਾਮ ਸਰਬਜੀਤ ਸਿੰਘ, ਮੈਂ ਸੰਤੋਸ਼ੀ ਨਗਰ ਦਾ ਰਹਿਣ ਵਾਲਾ, ਜਲੰਧਰ ਸ਼ਹਿਰ। ਪਹਿਲੇ ਬੜੀਆਂ ਟੈਨਸ਼ਨਾਂ ਸੀ, ਸਾਡੇ ਪੰਜ ਪੰਜ ਛੇ ਛੇ ਹਜ਼ਾਰ ਰੁਪਏ ਬਿੱਲ ਆ ਜਾਂਦਾ ਸੀ। ਸਾਨੂੰ ਬਹੁਤ ਹੀ ਔਖਾ ਹੋ ਜਾਂਦਾ ਸੀ, ਸਾਡਾ ਘਰ ਦਾ ਪਰਿਵਾਰ ਬਹੁਤ ਮੁਸ਼ਕਿਲ ਚੱਲਦਾ ਸੀ। ਬਹੁਤ ਹੀ ਮੁਸ਼ਕਿਲ ਹੁੰਦਾ ਸੀ ਭਾਜੀ, ਮਿਹਨਤ ਜ਼ਿਆਦਾ ਕਰਨੀ ਪੈ ਜਾਂਦੀ ਸੀ। ਕਦੀ ਦਿਹਾੜੀ ਕਰ ਲਈ, ਕਦੀ ਕੁਛ ਕਰ ਲਿਆ, ਵਿਆਜ ਤੇ ਪੈਸੇ ਚੱਕਣੇ ਪੈਂਦੇ ਸੀ ਸਾਨੂੰ, ਕਿਸ਼ਤਾਂ ਦੇਣੀਆਂ ਪੈਂਦੀਆਂ ਸੀ ਉਹਨਾਂ ਦੀਆਂ ਵੀ। ਜੋ ਇਹਨਾਂ ਨੇ ਬਿਜਲੀ ਦੇ ਜ਼ੀਰੋ ਬਿੱਲ ਕੀਤੇ ਹੈ, ਅਸੀਂ ਇੰਨੀ ਖੁਸ਼ਹਾਲੀ ਦੇ ਵਿੱਚ ਆਣਾ ਕਿ ਸਾਡੀਆਂ ਘਰਾਂ ਦੀਆਂ ਫਾਲਤੂ ਜਿਹੜੀਆਂ ਚੀਜ਼ਾਂ ਹੁਣ ਬਣਨ ਲੱਗ ਗਈਆਂ ਵਾ। ਇਸੀ ਚੀਜ਼ਾਂ ਦੇ ਹੁੰਦੇ ਹੋਏ ਮੈਂ ਆਪਣਾ ਆਟੋ ਪਾ ਲਿਆ ਵਾ, ਆਟੋ ਦੀ ਕਿਸ਼ਤ ਦਿੰਦਾ ਮੈਂ ਹੁਣ ਆਪਣੇ, ਸਾਡੀਆਂ ਚੀਜ਼ਾਂ ਬਣਨ ਦੀਆਂ ਵਾ। ਕਦੀ ਆਟੋ ਕਿਸ਼ਤ ਵੀ ਦਿੰਦੇ ਆ, ਕਈ ਘਰ ਦੇ ਭਾਂਡੇ ਵਗੈਰਾ, ਕੋਈ ਜਿਹੜੇ ਚੀਜ਼ਾਂ ਦੀ ਲੋੜ ਆ, ਜਿੱਦਾਂ ਕਿ ਕੋਈ ਫਰਿੱਜ, ਕੂਲਰ, ਇਹ ਚੀਜ਼ਾਂ ਵੀ ਸਾਡੀਆਂ ਬਣਨ ਦੀਆਂ ਵਾ। ਹੁਣ ਸਾਨੂੰ ਜ਼ਿਆਦਾ ਧੱਕੇ ਨਹੀਂ ਖਾਣੇ ਪੈਂਦੇ, ਬਿੱਲ ਦੇ ਜਿਹੜੇ ਪੈਸੇ ਬਚਦੇ ਇਹਨਾਂ 'ਚ ਦੇ ਦਿੰਦੇ ਹਾਂ ਅਸੀਂ ਕਿਸ਼ਤਾਂ ਕੁਸ਼ਤਾਂ 'ਚ।
ਤੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕਾਂ ਨੂੰ ਬਿਜਲੀ ਜਿਹੜੀ ਹੈ ਉਹ ਮਹਿੰਗੀ ਮਿਲੇ। ਜਿਹੜਾ ਪੰਜਾਬ ਬਿਜਲੀ ਪੈਦਾ ਕਰਦਾ ਹੈ, ਉੱਥੇ ਇੰਨੀ ਮਹਿੰਗੀ ਬਿਜਲੀ ਨਹੀਂ ਹੋਣੀ ਚਾਹੀਦੀ। ਸੋ ਅਸੀਂ ਤਾਂ ਤਿੰਨ ਸੌ ਯੂਨਿਟ ਪਰ ਮੰਥ ਫ੍ਰੀ ਵੀ ਦਿੱਤੀ ਹੈ। ਛਿਆਸੀ ਪਰਸੈਂਟ ਲੋਕਾਂ ਨੂੰ ਬਿਜਲੀ ਦਾ ਬਿੱਲ ਜਿਹੜਾ ਹੈ ਉਹ ਜ਼ੀਰੋ ਆਇਆ।
ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਜ਼ੀਰੋ ਬਿਜਲੀ ਬਿੱਲ ਕਰ ਦਿੱਤੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਤਰੱਕੀ ਦੀ ਰਾਹ ਤੇ ਸੂਬਾ, ਸਾਫ਼ ਨੀਅਤ ਵਾਲੀ ਸਰਕਾਰ, ਰੰਗਲੇ ਪੰਜਾਬ ਦਾ ਸੁਪਨਾ ਹੋ ਰਿਹਾ ਸਾਕਾਰ।